ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਨਖਾਹ ਤੁਰੰਤ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਮੁਲਾਜ਼ਮਾਂ ਦੀ ਤਨਖਾਹ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਡੀਏ ਦੀਆਂ ਕਿਸ਼ਤਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਡੀਏ ਦੀਆਂ ਕਿਸ਼ਤਾਂ ਜਾਰੀ ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਕਿਸ਼ਤਾਂ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਤਨਖਾਹ ਤੁਰੰਤ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਮੁਲਾਜ਼ਮਾਂ ਤਨਖਾਹ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਇਹ ਕਿਸ਼ਤਾਂ ਜਾਰੀ ਕਰੋ, ਜਾਰੀ ਕਰੋ, ਜਾਰੀ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ।
ਤਾਂ ਅਸੀਂ ਨਾ ਇਹ ਚਾਹੁੰਦੇ ਹਾਂ, ਸਾਰੇ ਮੁਲਾਜ਼ਮਾਂ ਨੂੰ ਇੱਕ ਜਾਗਰਤ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਹੈ ਉਹ ਝੂਠੇ ਲਾਰੇ ਬਾਰ-ਬਾਰ ਲਾ ਰਹੀ ਹੈ। ਮੁਲਾਜ਼ਮਾਂ ਨਾਲ ਜਿੰਨੇ ਵਾਅਦੇ ਕੀਤੇ ਸੀਗੇ, ਉਹਨਾਂ ਸਾਰਿਆਂ ਤੋਂ ਬੈਕਫੁੱਟ ਤੇ ਆ ਗਈ। ਹੁਣ ਤਾਂ ਮੁਲਾਜ਼ਮਾਂ ਨੂੰ ਇਸ ਗੱਲ ਦਾ ਅਹਿਸਾਸ ਕਰਾਇਆ ਜਾ ਰਿਹਾ ਕਿ ਇਹ ਤਨਖਾਹ ਦੇ ਕੇ ਸਾਡੇ ਤੇ ਕੋਈ ਅਹਿਸਾਨ ਕਰ ਰਹੇ ਨੇ। ਇਸ ਗੱਲ ਦਾ ਬਾਰ-ਬਾਰ ਮੁਲਾਜ਼ਮਾਂ ਨੂੰ ਅਹਿਸਾਸ ਅਹਿਸਾਸ ਕਰਾਇਆ ਜਾ ਰਿਹਾ ਵੀ ਤੁਹਾਨੂੰ ਅਸੀਂ ਤਨਖਾਹ ਦੇ ਰਹੇ ਹਾਂ, ਅਹਿਸਾਨ ਕਰ ਰਹੇ ਹਾਂ। ਸੋ ਸਾਡੀ ਹੋਂਦ ਦਾ ਖਤਰਾ ਹੋਇਆ ਪਿਆ। ਇਸ ਕਰਕੇ ਅਸੀਂ ਕੀ ਹੈ ਪੂਰੀ ਤਰ੍ਹਾਂ ਇਸ ਦਾ ਵਿਰੋਧ ਕਰ ਰਹੇ ਹਾਂ। ਬਹੁਤ ਸਾਰੇ ਮੁਲਾਜ਼ਮ ਨੇ ਜਿਨ੍ਹਾਂ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਨੇ, ਇਸੇ ਕਰਕੇ ਅਸੀਂ ਇਹਦਾ ਪੂਰਾ ਵਿਰੋਧ ਕਰ ਰਹੇ ਹਾਂ। ਇਸ ਤੋਂ ਬਿਨਾਂ ਇੱਕ ਸਾਡੀ ਬਹੁਤ ਵੱਡੀ ਮੰਗ ਰਹੀ ਹੈ, ਉਹ ਹੈ ਪੁਰਾਣੀ ਪੈਨਸ਼ਨ ਦੀ, ਤੇ ਨਵੀਂ ਪੈਨਸ਼ਨ ਲਾਗੂ ਕਰਕੇ ਮੁਲਾਜ਼ਮਾਂ ਦਾ ਘਾਣ ਕੀਤਾ ਜਾ ਰਿਹਾ। ਅਸੀਂ ਇਸ ਦੇ ਪੂਰੇ ਵਿਰੁੱਧ ਹਾਂ। ਸਾਡੇ ਜਿਹੜਾ ਡੀਏ ਦੀਆਂ ਕਿਸ਼ਤਾਂ ਨੇ, ਉਹ ਅਜੇ ਤੱਕ ਜਾਰੀ ਨਹੀਂ ਕੀਤੀਆਂ। ਉਹ ਡੀਏ ਕੀ ਹੈ ਕੇਂਦਰ ਸਰਕਾਰ ਨਾਲੋਂ ਬਹੁਤ ਪਿੱਛੇ ਚੱਲ ਰਿਹਾ। ਅਸੀਂ ਸਾਰੇ ਮੁਲਾਜ਼ਮ ਇਕੱਠੇ ਹੋ ਕੇ ਇਹ ਮੰਗ ਕਰਦੇ ਹਾਂ ਕਿ ਸਾਡੀਆਂ ਡੀਏ ਦੀਆਂ ਕਿਸ਼ਤਾਂ ਨੇ ਉਹ ਕੀ ਹੈ ਜਾਰੀ ਕੀਤੀਆਂ।
ਠੀਕ ਹੈ। ਤੋਂ ਮੇਨ ਵਿਸ਼ਾ ਤਾਂ ਇਹਦਾ ਅੱਜ ਇਹ ਹੈ ਜੀ ਵੀ ਜਿਹੜੀਆਂ ਤਨਖਾਹਾਂ ਨੇ ਉਹ ਸਾਡੀਆਂ ਦਿਨ ਪਰ ਦਿਨ ਲੇਟ ਹੁੰਦੀਆਂ ਜਾ ਰਹੀਆਂ ਨੇ, ਤੇ ਦੂਜਾ ਜਿਹੜਾ ਹੈਗਾ ਪਰਸੋਂ ਸਿੱਖਿਆ ਮੰਤਰੀ ਵੱਲੋਂ ਤਰਨ ਤਾਰਨ ਦੇ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਸਕੂਲ ਪ੍ਰਿੰਸੀਪਲ ਨੂੰ ਬਗੈਰ ਕਿਸੇ ਕਾਰਨ ਦੇ ਉੱਤੇ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਉਹਦੇ ਵਿਰੋਧ ਦੇ ਵਿੱਚ ਅਸੀਂ ਇਹ ਪ- ਪੰਜਾਬ ਸਰਕਾਰ ਦਾ ਸਿੱਖਿਆ ਮੰਤਰੀ ਦਾ ਪੁਤਲਾ ਫੂਕ ਰਹੇ ਹਾਂ। ਦੂਜਾ ਇਹ ਹੈ ਵੀ ਸਿੱਖਿਆ ਮੰਤਰੀ ਦੇ ਹਲਕੇ ਦੇ ਵਿੱਚ ਅਸੀਂ ਲਗਾਤਾਰ ਧਰਨੇ ਲਾ ਰਹੇ ਹਾਂ। ਜਦੋਂ ਧਰਨਾ ਲਾਉਂਦੇ ਹਾਂ ਤਾਂ ਉਹ ਇੱਕ ਲੈਟਰ ਦੇ ਦਿੰਦੇ ਆ ਵੀ ਤੁਸੀਂ ਇਸ ਤਰੀਕ ਨੂੰ ਆ ਕੇ ਸਾਡੇ ਨਾਲ ਮੀਟਿੰਗ ਕਰ ਲਿਓ। ਜਦੋਂ ਉੱਥੇ ਮੀਟਿੰਗ ਤੇ ਪਹੁੰਚਿਆ ਜਾਂਦਾ ਤਾਂ ਪਤਾ ਲੱਗਦਾ ਵੀ ਮੀਟਿੰਗ ਜਿਹੜੀ ਆ ਪੋਸਟਪੋਨ ਨਹੀਂ ਹੁੰਦੀ, ਅਗਲੇ ਵਾਰ ਹੁੰਦੀ ਹੈ, ਅਗਲੇ ਵਾਰ ਫੇਰ ਉਹੀ ਕੰਮ ਹੋ ਜਾਏਗਾ। ਲਾਰੇ ਲਾਉਣ ਵਾਲੀ ਸਰਕਾਰ ਆ ਇਹ। ਲਾਰੇ ਲਾਉਣ ਦੇ ਖਿਲਾਫ ਅਸੀਂ ਇਹ ਪੰਜਾਬ ਸਰਕਾਰ ਦਾ ਪੁਤਲਾ। ਇਸ ਤੋਂ ਇਲਾਵਾ ਜੀ ਦੇਖੋ, ਡੀਏ ਦੀਆਂ ਕਿਸ਼ਤਾਂ ਨੇ ਜਿਹੜੀਆਂ ਉਹ ਸਾਡੀਆਂ ਪੈਂਡਿੰਗ ਪਈਆਂ ਨੇ, ਪੁਰਾਣੀ ਪੈਨਸ਼ਨ ਆ ਜਿਹੜੀ ਬਹਾਲ ਨਹੀਂ ਕੀਤੀ ਜਾ ਰਹੀ। ਜਿਹੜੇ ਸਾਡੇ ਕੱਚੇ ਮੁਲਾਜ਼ਮ ਨੇ, ਜਿਹੜੇ ਵਿਚਾਰੇ ਨਿਗੂਣੀਆਂ ਤਨਖਾਹ ਤੇ ਕੰਮ ਕਰਦੇ ਨੇ, ਉਹਨਾਂ ਨੂੰ ਜਿਹੜਾ ਹੈਗਾ ਰੈਗੂਲਰ ਨਹੀਂ ਕੀਤਾ ਜਾ ਰਿਹਾ। ਇਹਨਾਂ ਸਾਰੀਆਂ ਚੀਜ਼ਾਂ ਦੇ ਖਿਲਾਫ ਅਸੀਂ ਇਹ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ। ਔਰ ਇਹਦੇ ਨਾਲ ਨਾਲ ਜਿਹੜੀ ਇਹ ਸਿੱਖਿਆ ਕ੍ਰਾਂਤੀ ਮੁਹਿੰਮ ਚਲਾਈ ਆ, ਅਖੌਤੀ ਸਿੱਖਿਆ ਕ੍ਰਾਂਤੀ ਮੁਹਿੰਮ, ਜਿਹਦੇ ਵਿੱਚ ਤਿੰਨ ਤਿੰਨ ਸਾਲ ਦੇ ਪੁਰਾਣੇ ਜਿਹੜੇ ਕਮਰੇ ਨੇ, ਪੁਰਾਣੇ ਬਾਥਰੂਮ ਨੇ, ਉਹਨਾਂ ਦਾ ਉਦਘਾਟਨ ਕੀਤਾ ਜਾ ਰਿਹਾ। ਟੀਚਰਾਂ ਦੇ ਪੱਲਿਓਂ ਪੈਸੇ ਲਵਾਏ ਜਾ ਰਹੇ ਨੇ, ਹਜੇ ਤੱਕ ਉਹਨਾਂ ਦਾ ਭੁਗਤਾਨ ਨਹੀਂ ਕੀਤਾ ਜਾ ਰਿਹਾ। ਔਰ ਇਹਨਾਂ ਸਾਰੀਆਂ ਚੀਜ਼ਾਂ ਦੇ ਖਿਲਾਫ ਅਸੀਂ ਇਹ ਐਜੀਟੇਸ਼ਨ ਜਿਹੜਾ ਅੱਜ ਤੱਕ ਕੀਤਾ।
ਹਾਂਜੀ ਮੈਡਮ, ਜਿਹੜਾ ਪੁਤਲਾ ਫੂਕਿਆ ਅੱਜ, ਉਹਦੇ ਵਿਸ਼ੇ ਤੇ ਕੀ ਕਹੋਗੇ ਜੀ?
ਹਾਂਜੀ ਸਰ, ਅੱਜ ਦਾ ਜਿਹੜਾ ਸਾਡਾ ਮੇਨ ਮੁੱਦਾ ਸੀਗਾ ਉਹ ਉਹ ਸੀਗਾ ਜਿਹੜੀਆਂ ਸਾਡੀਆਂ ਤਨਖਾਹਾਂ ਨੇ ਉਹ ਬਹੁਤ ਲੇਟ ਕਰ ਦਿੱਤੀਆਂ ਗਈਆਂ ਨੇ। ਹੁਣ ਪਹਿਲਾਂ ਜਿਵੇਂ ਇੱਕ ਤਰੀਕ ਨੂੰ ਤਨਖਾਹ ਪੈ ਜਾਂਦੀ ਸੀ, ਫਿਰ ਦੋ ਨੂੰ ਪੈਣ ਲੱਗ ਪਈ। ਹੁਣ ਤੁਸੀਂ ਅੱਜ ਦੇਖੋ ਛੇ ਤਰੀਕ ਹੋ ਗਈ ਆ, ਪਰ ਸਾਡੇ ਕਿਸੇ ਵੀ ਮੁਲਾਜ਼ਮ ਦੀ ਤਨਖਾਹ ਨਹੀਂ ਪਈ, ਰੋਕ ਲੱਗੀ ਹੋਈ ਆ ਉਹਨਾਂ ਤੇ। ਨਾਲ ਹੀ ਜਿਹੜੀ ਪੈਨਸ਼ਨ, ਜਿਹੜੀ ਸਾਡੀ ਪੁਰਾਣੀ ਪੈਨਸ਼ਨ ਸਕੀਮ ਹੈ, ਉਹ ਬਹਾਲ ਕਰਨ ਲਈ ਆ। ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਡੀਏ ਦੇ ਕਿਸ਼ਤਾਂ ਨੇ ਉਹ ਵੀ ਪੈਂਡਿੰਗ ਪਈਆਂ ਨੇ, ਜਿਹੜੀਆਂ ਕਿ ਸਾਨੂੰ ਮਿਲੀਆਂ ਨਹੀਂ ਹੈਗੀਆਂ। ਤਾਂ ਅੱਜ ਇਹ ਸੀਗਾ ਵੀ ਅਸੀਂ ਸਾਰੇ ਅਧਿਆਪਕ ਸਾਥੀ ਜਿਹੜੇ ਸਾਡੇ ਮੀਟਿੰਗ ਹੋਈਆਂ ਸਿੱਖਿਆ ਮੰਤਰੀ ਨਾਲ, ਉਹਦੇ ਵਿੱਚ ਬੁਲਾਇਆ ਜਾਂਦਾ ਪਰ ਟਾਈਮ ਨਹੀਂ ਦਿੱਤਾ ਜਾਂਦਾ, ਕਿਉਂਕਿ ਦੇਖੋ ਟੀਚਰਸ ਆਪਣਾ ਕੰਮ ਛੱਡ ਕੇ ਜਾਂਦੇ ਨੇ ਉੱਥੇ, ਠੀਕ ਹੈ, ਜਿਹੜੇ ਸਾਡੇ ਪ੍ਰਧਾਨ ਨੇ ਉਹ ਜਾਂਦੇ ਨੇ, ਪਰ ਉਸ ਤੋਂ ਬਾਅਦ ਚ ਕੀ ਹੈ ਕਿ ਉਹ ਵਾਪਸ ਆ ਜਾਂਦੇ ਨੇ, ਕੋਈ ਉਹਨਾਂ ਨੂੰ ਆਨਸਰ ਨਹੀਂ ਦਿੱਤਾ ਜਾਂਦਾ ਜਾਂ ਉਹਨਾਂ ਨੂੰ ਕੋਈ ਤਸੱਲੀ ਬਖਸ਼ ਉੱਥੋਂ ਕੋਈ ਆਨਸਰ ਨਹੀਂ ਆ ਰਿਹਾ ਹੈਗਾ ਗਾ।
ਇਹ ਜੋ ਅੱਜ ਦਾ ਪ੍ਰੋਗਰਾਮ ਸੀਗਾ, ਜੋ ਸਰਕਾਰ ਬਾਰ-ਬਾਰ ਮੀਟਿੰਗਾਂ ਦੇ ਕੇ ਭੱਜ ਰਹੀ ਹੈ, ਉਸ ਦੇ ਸੰਬੰਧ ਦੇ ਵਿੱਚ ਤਹਿਸੀਲ ਪੱਧਰ ਤੇ ਪੁਤਲਾ ਫੂਕਣ ਦਾ ਜਿਹੜਾ ਸੀਗਾ ਰੱਖਿਆ ਗਿਆ ਸੀਗਾ। ਤੇ ਅੱਗੇ ਵੀ ਅਸੀਂ ਇਹ ਸਰਕਾਰ ਦਾ ਪੁਰਜ਼ੋਰ ਵਿਰੋਧ ਕਰਦੇ ਰਹਾਂਗੇ। ਸਰਕਾਰ ਜਿਹੜਾ ਇਹ ਮੀਟਿੰਗਾਂ ਦੇ ਕੇ ਭੱਜ ਰਹੀ ਹੈ, ਇਹ ਬਾਰ-ਬਾਰ ਅਧਿਆਪਕਾਂ ਦੀ ਇਹ ਤੋਹੀਨ ਹੈ ਤੇ ਇਸ ਦਾ ਹੁਣ ਇੱਕ ਵੱਡੇ ਪੱਧਰ ਤੇ ਵੱਡੇ ਸੰਘਰਸ਼ ਦੇ ਰੂਪ 'ਚ ਸਰਕਾਰ ਦਾ ਵਿਰੋਧ ਹੋਊਗਾ। ਤੇ ਇਸ ਤੋਂ ਇਲਾਵਾ ਜਿਹੜਾ ਸਰਕਾਰ ਦੀਆਂ ਮਾਰੂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਵੀ ਜਿਹੜੇ ਅਧਿਆਪਕ ਨੇ ਉਹ ਪੂਰੀ ਤਰ੍ਹਾਂ ਹੁਣ ਡਟ ਕੇ ਖੜ੍ਹ ਚੁੱਕੇ ਨੇ। ਹੁਣ ਤਨਖਾਹਾਂ ਦਾ ਮਸਲਾ ਲੈ ਲਈਏ, ਤਨਖਾਹਾਂ ਜਿਹੜੀਆਂ ਨੇ ਮਤਲਬ ਅੱਜ ਤੱਕ ਕਦੇ ਨਹੀਂ ਇੱਦਾਂ ਹੋਇਆ ਵੀ ਇੱਦਾਂ ਲੇਟ ਹੋ ਗਈਆਂ ਹੁਣ, ਕਿਉਂਕਿ ਹਰੇਕ ਟੀਚਰ ਦੇ, ਹਰੇਕ ਅਧਿਆਪਕ ਦੇ ਆਪਣੇ ਮਤਲਬ ਉਸ ਮੁਤਾਬਕ ਜਿਹੜੇ ਖਰਚੇ ਨੇ ਉਹਨਾਂ ਨੇ ਤੈਅ ਕਰੇ ਹੁੰਦੇ ਨੇ। ਤੇ ਇਸ ਕਰਕੇ ਸਰਕਾਰ ਲਈ ਹੁਣ ਇਹ ਮਤਲਬ ਇੱਕ ਵੱਡਾ ਸੰਘਰਸ਼ ਹੈ ਜਿਹੜਾ ਸਰਕਾਰ ਦੇ ਖਿਲਾਫ ਹੋਊਗਾ ਜੀ।